ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਅੱਜ ਹੈਗਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਵਾਹਿਗੁਰੂ ਜੀ ਮੇਰੀ ਸਾਰੀ ਵਾਈਟੀ ਫੈਮਿਲੀ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸ਼ਾਮ ਦਾ ਟਾਈਮ ਹੈ ਤੇ ਆਪਾਂ ਹੁਣ ਸ਼ਾਮ ਦੇ ਟਾਈਮ ਹੀ ਵਲੌਗ ਸਟਾਰਟ ਕਰਨ ਲੱਗੇ ਆ। ਮੈਂ, ਸਰਦਾਰ ਜੀ ਦੋਨੋਂ ਜਣੇ ਛੱਤ ਤੇ ਆਏ ਆ। ਆਪਣੇ ਲਾਈਟਾਂ ਲਗਾਈਆਂ ਹੋਈਆਂ ਸੀਗੀਆਂ, ਉਹਨਾਂ ਨੂੰ ਔਨ ਕਰਨ ਲਈ ਆਏ ਆ। ਲੋ ਜੀ, ਲਾਈਟਾਂ ਔਨ ਕਰ ਦਿੱਤੀਆਂ ਆਪਾਂ। ਦੀਵਾਲੀ ਤੋਂ ਬਾਅਦ ਆਪਾਂ ਨਾ ਗੁਰਪੁਰਬ ਤੱਕ ਲਾਈਟਾਂ ਉਤਾਰਦੇ ਨਹੀਂ ਹੈਗੇ, ਉਹ ਲਗਾ ਕੇ ਹੀ ਰੱਖਦੇ ਆ। ਬਾਕੀ ਸਬਜ਼ੀ ਬਣਾ ਕੇ ਹਟੀ ਹਾਂ ਮੈਂ ਹੁਣ। ਅੱਜ ਸਾਰੇ ਕੰਮ ਕਾਰ ਜਲਦੀ ਨਿਬੇੜ ਲਏ, ਰਾਤ ਨੂੰ ਫਿਰ ਪਟਾਕੇ ਚਲਾਵਾਂਗੇ। ਰਾਤੀ ਬਾਰਿਸ਼ ਆ ਗਈ ਸੀਗੀ, ਤਾਂ ਕਰਕੇ ਥੋੜ੍ਹੀ ਜਿਹੀ ਸੈਟਿੰਗ ਹਿਲਾਣੀ ਪੈ ਗਈ ਆਪਾਂ ਨੂੰ। ਸਰਦਾਰ ਜੀ ਨੇ ਫਿਰ ਇਹ ਬੋਰਡ ਇੱਥੇ ਰੱਖਿਆ ਹੋਇਆ, ਬਾਰਿਸ਼ ਦੇ ਵਿੱਚ ਫਿਰ ਇਹ ਖਰਾਬ ਹੋ ਜਾਂਦਾ, ਰਾਤ ਉਤਾਰ ਕੇ ਰੱਖਿਆ ਆਪਾਂ। ਇਸ ਵਾਰ ਤਾਂ ਦੀਵਾਲੀ ਨੂੰ ਵੀ ਨਹੀਂ ਲਾਈਟਾਂ ਦਿਖਾਈਆਂ ਗਈਆਂ ਤੁਹਾਨੂੰ। ਚੱਲ ਰਹੀ ਹੈ। ਹਵਾ ਇੰਨੀ ਤੇਜ਼ ਹੋ ਜਾਂਦੀ ਆ ਹਰ ਸਾਲ ਗੁਰਪੁਰਬ ਵਾਲੇ ਦਿਨ, ਨਾ ਤਾਂ ਕੋਈ ਮੋਮਬੱਤੀ ਦੇਖ ਲਓ ਜਗਦੀ ਹੈ ਤੇ ਨਾ ਦੀਵੇ। ਬਹੁਤ ਘੱਟ ਚਾਂਸ ਹੁੰਦੇ ਨੇ ਕਿ ਮੋਮਬੱਤੀ ਦੀਵੇ ਜਗਣ, ਬਹੁਤ ਬੁਰਾ ਹਾਲ ਹੋ ਜਾਂਦਾ। ਪਿਛਲੇ ਸਾਲ ਵੀ ਇੱਦਾਂ ਹੀ ਹੋਇਆ ਸੀਗਾ, ਮੋਮਬੱਤੀਆਂ ਅਸੀਂ ਲਗਾਈਆਂ, 2 ਮਿੰਟ ਜਗੀਆਂ, ਉਸ ਤੋਂ ਬਾਅਦ ਬੁਝ ਜਾਂਦੀ ਸੀਗੀ ਮੋਮਬੱਤੀ। ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਸਰਦਾਰ ਜੀ ਗਏ ਸੀਗੇ, ਦੀਵਾ ਲਗਾ ਕੇ ਆਏ ਆ। ਹੁਣ ਘਰ ਦੀਪਮਾਲਾ ਕਰ ਰਹੇ ਸੀ ਆਪਾਂ, ਪਰ ਹਵਾ ਤੇਜ਼ ਹੈ। ਰਾਤੀ ਆਈ ਸੀਗੀ ਬਾਰਿਸ਼, ਉਸ ਕਰਕੇ ਨਾ ਅੱਜ ਦਿਨ ਦੇ ਵਿੱਚ ਵੀ ਹਵਾ ਸੀ ਤੇ ਹੁਣ ਸ਼ਾਮ ਦੇ ਟਾਈਮ, ਰਾਤ ਦੇ ਟਾਈਮ ਵੀ ਹਵਾ ਚੱਲ ਰਹੀ ਹੈ। ਬਾਕੀ ਹੁਣ ਛੱਤ ਤੇ ਚੱਲਾਂਗੇ ਆਪਾਂ, ਛੱਤ ਤੇ ਲਗਾ ਕੇ ਆਂਦੇ ਆ ਦੀਵੇ। ਛੱਤ ਤੇ ਚੱਲਾਂਗੇ। ਤੁਹਾਨੂੰ ਬਾਹਰ ਤੋਂ ਨਾ ਲਾਈਟਾਂ ਲੱਗੀਆਂ ਹੋਈਆਂ ਬਾਅਦ ਦੇ ਵਿੱਚ ਦਿਖਾਵਾਂਗੀ ਮੈਂ। ਛੱਤ ਤੇ ਜਾ ਆਈਏ ਪਹਿਲਾਂ, ਦੀਵੇ ਲਗਾ ਕੇ ਆਂਦੇ ਆ। ਕੁਛ ਨਹੀਂ ਬੋਲਣਾ ਹੈਗਾ, ਮੈਂ ਕੁਛ ਨਹੀਂ ਬੋਲਣ ਨੂੰ ਕਹਿ ਰਹੀ, ਫਿਰ ਖਰਾਬ ਕਰ ਦੋਗੇ ਵੀਡੀਓ।
ਤੁਸੀਂ ਨਾਲ ਨਾਲ ਚਲੋ ਬਸ ਮੇਰੇ। ਹਾਏ, ਅੱਜ ਦੂਜਾ ਗੇੜਾ ਹੋ ਗਿਆ ਮੇਰਾ। ਛੱਤ ਤੇ ਮੈਂ ਬਹੁਤ ਘੱਟ ਆਉਂਦੀ ਹਾਂ, ਅੱਜ ਦੂਜਾ ਗੇੜਾ ਹੋ ਗਿਆ। ਬਾਹਰ ਵਾਲੀ ਲਾਈਟ ਔਨ ਹੋ ਜਾਏਗੀ ਜੀ? ਹੈਂ? ਹੋਲਡਰ ਹੀ ਟੁੱਟ ਗਿਆ ਨਾ, ਹੋਲਡਰ ਲੱਗ ਗਿਆ, ਦੇਖ ਲਓ, ਲਾਈਟ ਨਹੀਂ ਲਗਾਈ, ਪਰ ਹਨੇਰਾ ਪਿਆ ਉੱਤੇ ਤਾਂ। ਬਾਕੀ ਦੀਵੇ ਲਗਾਉਣ ਤੋਂ ਬਾਅਦ ਫਿਰ ਆਪਾਂ ਫੁਲਕੇ ਬਣਾਉਂਦੇ ਹਾਂ, ਫਿਰ ਬੱਚੇ ਰਾਤ ਨੂੰ ਚਲਾਉਣਗੇ ਪਟਾਕੇ। ਸੋਹਣੇ ਲੱਗ ਰਹੇ ਨੇ ਆਲੇ ਦੁਆਲੇ ਲਾਈਟਾਂ ਲੱਗੀਆਂ ਹੋਈਆਂ। ਇਹਨਾਂ ਨੇ ਨਹੀਂ ਲਾਈਟਾਂ ਔਨ ਕਰੀਆਂ ਅੱਜ। ਹੈ ਏਕਮ? ਆਂਟੀ ਨੂੰ ਕਹਿ ਦੇ ਲਾਈਟਾਂ ਔਨ ਕਰ ਦੋ।
ਮਾਰ ਲਓ ਆਵਾਜ਼। ਕਹਿ ਦੇ ਅੰਕਲ ਨੂੰ। ਕਹਿ ਦੇ ਅੰਕਲ ਨੂੰ।
ਆਂਟੀ ਨੂੰ ਫੋਨ ਕਰਕੇ ਕਹਿੰਦੇ ਆ ਅਸੀਂ, ਸਾਡੇ ਪੜੋਸੀਆਂ ਦੀ ਲਾਈਟਾਂ ਵੀ ਔਨ ਕਰਵਾ ਦਿੰਦੇ ਆ। ਲਾਈਟ ਨਾ ਚੰਗੀ ਨਹੀਂ ਲੱਗ ਰਹੀ, ਲਾਈਟਾਂ ਲੱਗੀਆਂ ਹੋਈਆਂ ਪਰ ਔਨ ਨਹੀਂ ਹੈਗੀਆਂ। ਹੈਗੇ ਅੰਕਲ?
ਹੋ ਰਿਹਾ।
ਪਟਾਕੇ ਚੱਲਣੇ ਸਟਾਰਟ ਵੀ ਹੋ ਗਏ। ਏਕਮ, ਉਹ ਦੇਖ ਵਾਟਿਕਾ ਵਾਲੀ ਸਾਈਡ।
ਚਲਾਵਾਂ ਫੇਰ ਆਪਾਂ ਵੀ?
ਨਾ, ਪਹਿਲਾਂ ਖਾਣਾ ਖਾਓ। ਕੈਮਰੇ ਦੇ ਵਿੱਚ ਕੈਪਚਰ ਪਤਾ ਨਹੀਂ ਹੋਣਾ, ਪਤਾ ਨਹੀਂ ਨਹੀਂ। ਪਹਿਲਾਂ ਖਾਣਾ ਖਾਂਦੇ ਆ ਜਾ ਕੇ, ਫੇਰ ਪਟਾਕੇ ਚਲਾਵਾਂਗੇ।
ਵਿਆਹ ਹੋ ਰਿਹਾ।
ਕਿੰਨੀਆਂ ਸੋਹਣੀਆਂ ਉਹ ਵਾਲੀ ਲਾਈਟਾਂ ਨਾ, ਇੰਨੀਆਂ ਪਿਆਰੀਆਂ ਲੱਗ ਰਹੀਆਂ। ਮੈਂ ਇੱਕ ਵਾਰੀ ਪਹਿਲਾਂ ਦੇਖ ਕੇ ਗਈ ਸੀ। ਆ ਦੇਖੋ, ਇਹ ਲਾਈਟਾਂ ਬਹੁਤ ਪਿਆਰੀਆਂ ਲੱਗ ਰਹੀਆਂ। ਉੱਧਰ ਕਿਸੇ ਕੋਈ ਫੰਕਸ਼ਨ ਹੋਣਾ।
ਵਿਆਹ ਵਾਲੀ ਲਾਈਟਾਂ ਹੈ ਉਹ, ਮੇਰੇ ਤੇ ਇਉਂ ਲੱਗ ਰਿਹਾ ਜਿਸ ਤਰ੍ਹਾਂ ਕਿਸੇ ਨੇ ਘਰਾਂ
ਕੀ ਪਤਾ ਬਰਥਡੇ ਹੋਵੇ ਕਿਸੇ ਦਾ, ਕੋਈ ਜ਼ਰੂਰੀ ਥੋੜੀ ਨਾ। ਵੈਸੇ ਸੀਜ਼ਨ ਤਾਂ ਵਿਆਹਾਂ ਦਾ। ਬਾਕੀ ਦੀਵੇ ਚਲੋ ਸ਼ੁਕਰ ਹੈ ਕਿ ਚੱਲ ਰਹੇ ਨੇ ਨਾ ਹਜੇ ਤੱਕ ਤਾਂ। ਬਹੁਤ ਸੋਹਣੀਆਂ ਲੱਗ ਰਹੀਆਂ ਉਹ ਲਾਈਟਾਂ। ਇੱਧਰ ਅਸੀਂ ਆਪਣੇ ਪੜੋਸੀਆਂ ਦੀ ਲਾਈਟਾਂ ਵੀ ਔਨ ਕਰਵਾ ਦਿੱਤੀਆਂ। ਦੇਖੋ, ਬੱਚਿਆਂ ਨੇ ਪਟਾਕੇ ਚਲਾਣੇ ਸਟਾਰਟ ਕਰ ਦਿੱਤੇ। ਚਲੋ, ਚਲਾਓ ਜੀ।
ਕਿਹੜੇ ਬੰਬ ਹੈ? ਬੀੜੀ ਬੰਬ।
कोई है ही नहीं और बड़ा।
ਬੀੜੀ ਬੰਬ ਨਾ ਬੱਚੇ ਦੇਖੋ ਬੋਤਲ ਚ ਪਾ ਕੇ, ਆ ਮੇਰੇ ਵੱਲ ਨੂੰ ਹੀ ਕਰ ਲੈ ਮੂੰਹ, ਫਿਰ ਚਲਾ ਰਹੇ ਨੇ। ਵਾਹ, ਕਿੰਨੀ ਦੂਰ ਗਿਆ ਹਨਾ। ਏਕਮ, ਜੇ ਬੜਾ ਪਟਾਕਾ ਪਾ ਲਈਏ, ਬੋਤਲ ਫਟ ਜਾਏਗੀ। ਪ੍ਰਭ ਦਾ ਸਟਾਈਲ ਦੇਖੋ। ਚੱਲਿਆ
यहाँ पर रखा, यहाँ पर रखा, अब चलाएगा ही।
ਬੱਚੇ ਵੀ ਪੱਕੇ ਹੋਏ ਪਏ ਆ।
ਭੱਜ ਲੈ। ਕੁਛ ਹੀ ਨਹੀਂ ਹੁੰਦਾ, ਡਰੋ ਨਾ।
ਮੈਨੂੰ ਵਾਹ।
ਪ੍ਰਭ, ਹੱਥ ਮਾ ਚਲਾ ਕੇ। ਹੱਥ ਮਾ ਚਲਾ ਕੇ ਦਿਖਾ ਇੱਕ ਬਾਰ। ਹੱਥ ਮਾ।
ਨਾ, ਹੱਥ 'ਚ ਨਹੀਂ ਚਲਾਣਾ ਹੈਗਾ, ਹੱਥ 'ਚ ਨਹੀਂ ਚਲਾਣਾ। ਵਾਹ, ਨੀਚੇ ਕਿਉਂ ਘਸਾ ਰਹੇ ਹੈ ਇਸ ਨੂੰ?
ਸਿੱਧਾ ਖੜਾ ਕਰਨਾ।
ਹੈਂ, ਸਿੱਧਾ ਖੜਾ ਕਰਨ ਵਾਸਤੇ। ਲੋ ਜੀ, ਹੁਣ ਅਰਮਾਨ ਚਲਾਉਣ ਲੱਗਿਆ ਗੰਗਾ ਜਮਨਾ ਹੈ। ਮਾਚਿਸ ਤਾਂ ਦੇ ਜਾ, ਮੋਮਬੱਤੀ।
ਮਿਲ ਗਈ, ਮਿਲ ਗਈ, ਮਿਲ ਗਈ।
ਬਹੁਤ ਦੂਰ ਹੈ ਗੰਗਾ ਜਮਨਾ।
ਚੱਲ ਅਰਮਾਨ, ਪਹਿਲਾਂ ਤਾਂ ਮੈਂ ਹੀ ਭੱਜਾਂ।
ਭੱਜ ਲਓ, ਜ਼ੋਰ ਕੇ ਫੁੱਟੇਗਾ।
ਇੱਕ ਚੋਟ, ਇੱਕ ਚੋਟ ਚੱਕੀ ਸੀ ਦੀਵਾਲੀ ਵਾਲੀ।
ਅੰਦਰਲੀ ਸਾਈਡ।
ਵਾਹ ਜੀ ਵਾਹ, क्या खूब खड़का दड़का हुआ। ਅਰਮਾਨ, ਲੈ ਕੇ ਆ ਜਾ। ਲੋ ਜੀ, ਇਹ ਬੰਬ ਪਟਾਕੇ ਆਪਣੇ ਨਾ ਦੀਵਾਲੀ ਵਾਲੇ ਆਪਾਂ ਸੰਭਾਲ ਕੇ ਰੱਖੇ ਹੋਏ ਸੀ ਇਹ ਗੁਰਪੁਰਬ ਵਾਸਤੇ। ਬਸ ਹੁਣ ਅੱਜ ਜਿੰਨੇ ਵੀ ਹੈਗੇ ਨੇ ਸਾਰੇ ਫਿਨਿਸ਼ ਕਰ ਦੇਣੇ ਨੇ। ਗੁਰਪੁਰਬ ਲਈ ਆਪਾਂ ਹਰ ਸਾਲ ਲੈ ਕੇ ਹੀ ਆਉਂਦੇ ਆ। ਭੱਜ ਏਕਮ, ਭੱਜ।
ਗੋਲੀ ਘੱਟ ਲੱਗੀ ਆ, ਪਰ ਫੁੱਟੇਗਾ।
चलेगा, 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 चलेगा।
ਚਲੇਗਾ, ਚਲੇਗਾ।
ਪ੍ਰਭ, ਚਲੇਗਾ। ਚੱਲ
ਗਈ। ਸਾਈਡ।
ਪਾਕਾ ਸਾਈਡ ਹੋ ਜਾ।
ਸਾਈਡ ਮੈਡਮ ਜੀ।
ਪ੍ਰਭ, ਸਾਈਡ 'ਚ ਰਹੀਂ, ਉਹ ਦੇਖ ਮੁਰਗਾ ਬੰਬ ਆ ਗਏ ਉੱਧਰ। ਹਾਏ ਹਾਏ, ਚੱਲ।
ਟਿਕਦਾ ਨਹੀਂ ਪ੍ਰਭ ਵੀ।
ਬੱਚੇ ਸਾਡੇ ਹੋਰ ਵੀ ਆ ਗਏ ਪਟਾਕੇ ਚਲਾਉਣ ਲਈ। ਜੋਬਨ, ਕਿਹੜਾ?
ਬੁਲਟ।
ਛਿੱਲ ਲਈ ਬੱਤੀ, ਛਿੱਲ ਲਈ ਜੋਬਨ। ਛੋਟੇ ਛੋਟੇ ਬੱਚਿਆਂ ਨੂੰ ਡਰ ਨਹੀਂ ਲੱਗਦਾ ਹੈਗਾ ਇਹਨਾਂ ਨੂੰ।
ਬਿਲਕੁਲ ਵੀ ਨਹੀਂ।
ਅੱਜ ਹਵਾ ਚੱਲ ਰਹੀ ਹੈ ਨਾ, ਹਵਾ ਸਾਰਿਆਂ ਨੂੰ ਤੰਗ ਕਰੇਗੀ ਅੱਜ।
ਹਵਾ ਨਹੀਂ, ਡਰ ਰਿਹਾ ਉਹ।
ਡਰ ਵੀ ਰਿਹਾ, ਨਾਲੇ ਹਵਾ ਚੱਲ ਰਹੀ ਹੈ ਜ਼ਿਆਦਾ, ਪਟਾਕਾ ਨਾ ਪਕੜਦਾ ਨਹੀਂ ਅੱਗ ਜਲਦੀ।
ਚਲੋ।
ਹਾਏ।
ਮੋਮਬੱਤੀਆਂ ਅੰਦਰ ਪਈਆਂ, ਅੰਦਰ ਕਿਚਨ 'ਚ ਪਈਆਂ, ਕਿਚਨ 'ਚ ਸਾਹਮਣੇ ਹੀ ਪਈਆਂ, ਸੈਲਫ ਤੇ ਰੱਖ ਕੇ ਆਈ ਹਾਂ ਮੈਂ। ਭੱਜ ਲਈ ਜੋਬਨ। ਉਹ ਮੇਰੇ ਵਰਗਾ ਡਰਪੋਕ ਹੈ ਜੀ। ਉਹ ਡਰਪੋਕ ਹੈ ਮੇਰੇ ਵਰਗਾ ਵਿਚਾਰਾ। ਇਹ ਸ਼ਾਰਟਸ ਕਿੰਨੇ ਸੋਹਣੇ ਲੱਗ ਰਹੇ। ਇਹ ਦੇਖੋ, ਇਹ ਸ਼ਾਰਟ ਕਿੰਨਾ ਸੋਹਣਾ। ਉੱਥੇ ਸ਼ਾਰਟ ਕਿੰਨੇ ਸੋਹਣੇ ਲੱਗ ਰਹੇ ਆ।
सीधा बत्ती के काका भी मार जायो।
ਵਾਹ ਵਾਹ, ਆ ਜਾ, ਆ ਜਾ, ਅੰਦਰ ਹੀ ਆ ਜਾ। ਪਟਾਕੇ ਚਲਾਉਣ ਤੋਂ ਬਾਅਦ ਬਾਰੀ ਆ ਗਈ ਪੈਰਾਸ਼ੂਟ ਦੀ। ਪੈਰਾਸ਼ੂਟ ਲੱਗੇ ਆ ਚਲਾਉਣ ਹੁਣ। ਚੰਦਰਮਾ ਕਿੰਨਾ ਸੋਹਣਾ ਲੱਗ ਰਿਹਾ, ਉਹ ਸਾਡੀ ਬਿਲਕੁਲ ਮੰਟੀ ਦੇ ਉੱਪਰਲੀ ਸਾਈਡ। ਅਰਮਾਨ, ਚੰਦ ਮਾਮਾ ਦੇਖ।
देख लिया।
ਕਿੰਨਾ ਸੋਹਣਾ ਲੱਗ ਰਿਹਾ ਹੈ ਨਾ। ਬਾਕੀ ਇਹ ਸਾਡੀ ਲਾਈਟਾਂ ਅਸੀਂ ਇੱਦਾਂ ਲਗਾਈਆਂ ਸੀਗੀਆਂ। ਉਹ ਮੇਰੀ ਫਰੈਂਡ ਦਾ ਘਰ ਹੈ, ਦੇਖੋ, ਮੇਰੀ ਫਰੈਂਡ ਦੇ ਘਰ ਵੀ ਸੋਹਣੀਆਂ ਲੱਗ ਰਹੀਆਂ ਲਾਈਟਾਂ। ਸਾਰਿਆਂ ਦੇ ਘਰ ਸੋਹਣੀਆਂ ਲੱਗ ਰਹੀਆਂ ਲਾਈਟਾਂ ਲੱਗੀਆਂ ਹੋਈਆਂ। ਬਾਕੀ ਇੱਧਰ ਵੀ ਬਹੁਤ ਸੋਹਣੀਆਂ ਲੱਗ ਰਹੀਆਂ ਲਾਈਟਾਂ ਲੱਗੀਆਂ ਹੋਈਆਂ। ਚਲੋ ਜੀ, ਪੈਰਾਸ਼ੂਟ ਦੀ ਵਾਰੀ ਆ ਗਈ ਹੁਣ।
ਇਹਨੂੰ ਕੌਣ ਪਕੜੇਗਾ ਸਿੱਧਾ?
ਸਿੱਧਾ ਰੱਖੋ, ਸਿੱਧਾ।
ਲਾ ਦੀ ਤੀਸਰੇ ਕੋਨੇ ਵਾਲ।
ਅਰਮਾਨ, ਤੇਰੀ ਵਾਲੀ ਸਾਈਡ ਤੋਂ ਸਿੱਧਾ ਨਹੀਂ ਹੈਗਾ, ਜਿੱਥੇ ਤੇਰਾ ਹੱਥ ਹੈ ਨਾ।
यहाँ ਤੇ ਉਹ ਦੇਖੋ।
ਹਾਂ, ਬਸ ਲੱਗ ਗਿਆ ਅਰਮਾਨ।
ਖਿੱਚ ਲੈ।
ਫੜ ਲੈ ਮੋਮਬੱਤੀ, ਫੜ ਲੈ ਏਕਮ। ਹਾਂ, ਹੁਣ ਠੀਕ ਹੈ, ਹੁਣ ਸਿੱਧਾ ਹੋ ਗਿਆ। ਦੇਖਦੇ ਆ ਕੀ ਰੰਗ ਲਿਆਂਦੀ ਆ ਮਿਹਨਤ ਅਰਮਾਨ ਦੀ। ਅਰਮਾਨ, ਕੀ ਲੱਗ ਰਿਹਾ ਹੈ ਅਰਮਾਨ?
ਜੇ ਕਾਹਲੀ नहीं करेंगे तो चला जाएगा।
ਕਾਹਲੀ, ਕਾਹਲੀ ਕੋਈ ਨਹੀਂ ਕਰਨੀ ਜੀ। ਸਰਦਾਰ ਜੀ, ਕਾਹਲੀ ਨਹੀਂ ਕਰਨੀ, ਤੁਸੀਂ ਬੜੀ ਕਾਹਲੀ ਕਰਦੇ ਹੋ। ਏਕਮ, ਕਾਹਲੀ ਨਹੀਂ ਕਰਨੀ ਹੈਗੀ।
ਅਰਮਾਨ ਹੈ ਇੱਕ ਜਿਹੜਾ ਬਿਲਕੁਲ ਕਾਹਲੀ ਨਹੀਂ ਕਰਦਾ ਹੈਗਾ, ਹੈ ਨਾ ਅਰਮਾਨ?
और क्या, अपने आप उड़ेगा ये बस।
अपने आप।
ਆਪਣੇ ਆਪ, ਹਾਂ। ਅੱਜ ਹਵਾ ਇੰਨੀ ਚੱਲ ਰਹੀ ਹੈ ਨਾ, ਅੱਜ ਤਾਂ ਆਪਣੇ ਆਪ ਹੀ ਉੜੇਗਾ ਪੈਰਾਸ਼ੂਟ ਸਾਡਾ। ਅਰਮਾਨ, ਛੱਤ ਨਾਲੋਂ ਨਾ ਉਰੇ ਵਧੀਆ ਲੋਕੇਸ਼ਨ ਹੈ, ਸਹੀ ਇੰਨਾ ਵਧੀਆ ਲੱਗ ਰਿਹਾ ਉਰੇ। ਵਿਊ ਘੈਂਟ ਆ ਰਿਹਾ ਪਿੱਛੇ ਦਾ। ਚੱਕ ਦੋ ਫੱਟੇ।
ਡੈਡੀ, ਟੇਢਾ ਹੋ ਰਿਹਾ।
ਹੈਂ? ਨਹੀਂ ਤੇ ਹੁਣ ਤਾਂ ਹਵਾ ਭਰ ਗਈ ਬਿਲਕੁਲ।
ਇੱਧਰ।
ਭਰ ਗਈ ਹਵਾ। ਘੁੰਮ ਰਿਹਾ। ਕੋਈ ਨਹੀਂ, ਨਹੀਂ ਉੱਪਰ ਜਾਏਗਾ, ਕਿਸੇ ਦੇ ਘਰ ਵੜ ਜਾਏਗਾ।
यो एकम काहली ਕਰਨ ਲੱਗੇ।
ਏਕਮ, ਕਾਹਲੀ ਨਹੀਂ ਕਰਨੀ। ਲੱਗ ਗਿਆ ਅਰਮਾਨ ਜਾਣ ਉੱਪਰ ਨੂੰ? ਛੱਡ ਕੇ ਦੇਖੋ, ਦੇਖੋ ਛੱਡ ਕੇ।
ਨਹੀਂ, ਰਹਿਣ ਦੇ, ਰਹਿਣ ਦੇ।
ਨੰਨੂ, ਤੁਹਾਡੇ ਵਾਲੀ ਸਾਈਡ ਤੁਸੀਂ ਇੱਧਰ ਰੱਖੋ।
ਖੜ ਜਾ। ਨੀਚੇ ਰੱਖੋ, ਨੀਚੇ।
ਗਿਆ।
ਉਹ ਉੜ ਗਿਆ। ਲੈ, ਲੈ, ਲੈ।
ਨਹੀਂ ਜਾਏਗਾ। ਫੜ ਲੈ ਅਰਮਾਨ, ਫੜ ਲੈ ਅਰਮਾਨ, ਫੜ।
ਉਧਰ ਤਾਰਾ।
ਤਾਰਾ ਕੰਨੀ ਗਿਆ।
ਨਹੀਂ ਗਿਆ।
ਇਹ।
ਬਸ ਗਿਆ, ਗਿਆ।
ਇਹ ਉਧਰ ਗਿਆ।
उड़ गया।
ਗਿਆ ਜੀ ਗਿਆ, ਬਸ ਚੁੱਪ ਕਰੋ, ਗਿਆ। ਲੋ, ਆਪਣੇ ਆਪ ਉਹਨੇ ਥਾਂ ਲੱਭ ਲਈ ਜਾਣ ਨੂੰ।
हवा पे
ਜਾ ਬਾਣੀ। ਬਾਣੀ, ਧਿਆਨ ਕਰ ਲਈਂ ਜਾ ਕੇ। ਦਾਦੀ ਕੋਲ ਪਹੁੰਚ ਗਿਆ ਅਰਮਾਨ, ਤੇਰੀ ਦਾਦੀ ਉਡਾਏਗੀ ਹੁਣ।